ਪਾਤਰ ਸਾਹਿਬ ਨਾਲ ਮੇਰਾ ਰਿਸ਼ਤਾ ਇੱਕ ਅਧਿਆਪਕ ਵਾਲਾ ਸੀ। ਮੈਂ ਜਦੋਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਦਾਖਲਾ ਲਿਆ, ਪਾਤਰ ਸਾਹਿਬ ਉੱਥੇ ਪੜ੍ਹਾਉਂਦੇ ਸੀ। ਮੈਂ ਐਮਐਸਸੀ ਦੇ ਵਿੱਚ ਵਿਦਿਆਰਥੀ ਸੀ, ਪੰਜਾਬੀ ਪੱਤਰਕਾਰੀ ਦਾ ਕੋਰਸ ਆਉਂਦੇ ਸੀ ਤੇ ਮੈਂ ਇੱਕੋ ਇੱਕ ਸਟੂਡੈਂਟ ਸੀ ਉਹਨਾਂ ਦੀ ਕਲਾਸ ਦੇ ਵਿੱਚ। ਪਾਤਰ ਸਾਹਿਬ ਨੇ ਇਸ ਕਰਕੇ ਕੋਈ ਕਲਾਸ ਨਹੀਂ ਛੱਡੀ ਸਮੈਸਟਰ ਦੀ ਕਿ ਉਹਨਾਂ ਦੀ ਕਮਿਟਮੈਂਟ ਸੀ ਟੀਚਿੰਗ ਪ੍ਰਤੀ, ਤੇ ਮੈਂ ਇਸ ਕਰਕੇ ਨਹੀਂ ਛੱਡੀ ਕਿ ਮੈਂ ਪਾਤਰ ਸਾਹਿਬ ਕੋਲੇ ਪੜ੍ਹਦਾ ਸੀ, ਮੈਨੂੰ ਇਹ ਸੀ ਕਿ ਮੈਂ ਵੱਧ ਤੋਂ ਵੱਧ ਮੌਕਾ ਇਹਨਾਂ ਨਾਲ ਗੁਜ਼ਾਰਾਂ। ਉਸ ਸਮੇਂ ਦੇ ਦੌਰਾਨ ਮੈਂ ਪਾਤਰ ਸਾਹਿਬ ਤੋਂ ਬਹੁਤ ਕੁਝ ਸਿੱਖਿਆ। ਇੱਕ ਵਿਦਿਆਰਥੀ ਹੋਣ ਦੇ ਨਾਤੇ ਉੱਥੇ, ਕਿਉਂਕਿ ਪਾਤਰ ਸਾਹਿਬ ਉਸ ਵੇਲੇ ਸੈਲੀਬ੍ਰਿਟੀ ਸੀਗੇ, ਬਹੁਤ ਸਾਰੀਆਂ ਮਹਿਫਲਾਂ ਵੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਤੇ ਮੈਂ ਸਟੂਡੈਂਟ ਹੋਣ ਦੇ ਨਾਤੇ ਉਹਨਾਂ ਦੇ ਕੋਲ ਜਾਂਦਾ ਸੀ। ਕਈ ਵਾਰੀ ਕੋਈ ਚੀਜ਼ ਫੜਾਉਣੀ ਆ, ਪਾਣੀ ਫੜਾਉਣਾ, ਚਾਹ ਫੜਾਉਣੀ ਆ, ਤਾਂ ਪਾਤਰ ਸਾਹਿਬ ਇੱਕ ਅਧਿਆਪਕ ਦੇ ਤੌਰ ਤੇ ਇੰਨੇ ਸੈਂਸਿਟਿਵ ਸੀ ਕਿ ਜਦੋਂ ਕਿਸੇ ਨੇ ਵਿੱਚੋਂ ਗੱਲ ਕੋਈ ਕੋਸ਼ਿਸ਼ ਕਰਨੀ ਸ਼ੁਰੂ ਕਰਨ ਦੀ, ਤਾਂ ਪਾਤਰ ਸਾਹਿਬ ਨੇ ਕਹਿਣਾ ਤੂੰ ਬਾਹਰ ਚੱਲ ਕਾਕਾ, ਮੈਨੂੰ ਬਾਹਰ ਭੇਜ ਦਿੰਦੇ ਸੀ। ਮੈਂ ਇੱਕ ਵਾਰ ਉਸ ਮਹਿਫਿਲ ਚੋਂ ਉੱਠ ਕੇ ਬਾਹਰ ਆਇਆ, ਉਸ ਤੋਂ ਬਾਅਦ ਉਸ ਵੇਲੇ ਕਿਸੇ ਨੇ ਗੱਲ ਕੀਤੀ ਮੈਨੂੰ, ਮੈਂ ਪਾਤਰ ਸਾਹਿਬ ਨੂੰ ਘਰੇ ਛੱਡਣ ਗਿਆ। ਮੈਨੂੰ ਕਹਿੰਦੇ ਨਿਰਮਲ ਮੈਂ ਤੈਨੂੰ ਇੱਕ ਗੱਲ ਦੱਸਦਾ। ਮੈਂ ਕਿਹਾ ਦੱਸੋ ਜੀ। ਕਹਿੰਦੇ ਜ਼ਿੰਦਗੀ 'ਚ ਜੇ ਕਿਸੇ ਮਹਿਫਿਲ ਦੇ ਵਿੱਚ ਕਿਸੇ ਗੈਰ ਹਾਜ਼ਰ ਬੰਦੇ ਬਾਰੇ ਗੱਲ ਸੁਣੇ ਤਾਂ ਉਹਨੂੰ ਉਦੋਂ ਹੀ ਭੁੱਲ ਜਾ। ਤੇ ਅੱਜ ਤੱਕ ਵੀ ਮੈਨੂੰ ਉਹਨਾਂ ਦੀ ਉਹ ਗੱਲ ਯਾਦ ਹੈ ਕਿ ਕਿਸੇ ਮਹਿਫਿਲ 'ਚ ਜਦੋਂ ਮੈਂ ਕਿਸੇ ਗੈਰ ਹਾਜ਼ਰ ਬੰਦੇ ਦੀ ਗੱਲ ਸੁਣਦਾ ਤਾਂ ਮੈਂ ਭੁੱਲ ਜਾਂਦਾ। ਪਾਤਰ ਸਾਹਿਬ ਦੀ ਰੇਂਜ ਦੀ ਗੱਲ ਇੱਥੇ ਹੋਈ ਆ। ਅੱਜ ਪੰਜਾਬ ਦਾ ਉੱਚ ਕੋਟੀ ਦਾ ਜਿਹੜਾ ਬੁੱਧੀਜੀਵੀ ਵਰਗ ਹੈ ਉਹ ਉਹਨਾਂ ਬਾਰੇ ਚਰਚਾ ਕਰ ਰਿਹਾ, ਸਾਡੇ ਮੁੱਖ ਮੰਤਰੀ ਕਰ ਰਹੇ, ਸਾਡੇ ਪ੍ਰਧਾਨ ਮੰਤਰੀ ਕਰ ਰਹੇ ਆ, ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਵੀ ਉਹਨਾਂ ਬਾਰੇ ਗੱਲ ਕੀਤੀ ਆ, ਉਹਨਾਂ ਤੇ ਸੋਗ ਪ੍ਰਗਟ ਕੀਤਾ। ਪਰ ਅੱਜ ਹੀ ਇਸੇ ਮੌਕੇ ਇੱਕ ਢਾਬੇ ਵਾਲਾ ਵੀ ਬਹੁਤ ਉਦਾਸ ਹੈ, ਇੱਕ ਸਕੂਲ ਦੇ ਸਟੂਡੈਂਟ ਵੀ ਬਹੁਤ ਉਦਾਸ ਹੈ, ਕਿਉਂਕਿ ਪਾਤਰ ਸਾਹਿਬ ਸਿਰ ਤੇ ਹੱਥ ਰੱਖਦੇ ਸੀ। ਮੈਂ ਇੱਕ ਵਾਰ ਅਸੀਂ ਇੱਥੋਂ ਗਏ, ਚੁੰਨੀ ਕਲਾਂ ਤੋਂ ਟੱਪੇ, ਪੂਰਾ ਢਾਬਾ ਆਉਂਦਾ, ਤੁਸੀਂ ਅੱਜ ਵੀ ਜਾ ਵੜਿਓ। ਅਸੀਂ ਉੱਥੇ ਰੁਕੇ ਤਾਂ ਉੱਥੇ ਪਾਤਰ ਸਾਹਿਬ ਦੇ ਸ਼ੇਅਰ ਲਿਖੇ ਹੋਏ, ਲੱਗੀ ਜੇ ਤੇਰੇ ਕਾਲਜੇ ਹਜੇ ਛੁਰੀ ਨਹੀਂ, ਇਹ ਨਾ ਸਮਝ ਕੇ ਸ਼ਹਿਰ ਦੀ ਹਾਲਤ ਬੁਰੀ ਨਹੀਂ। ਮੈਂ ਕਿਹਾ ਪਾਤਰ ਸਾਹਿਬ ਤੁਹਾਡੇ ਸ਼ੇਅਰ ਇੱਥੇ ਲਿਖੇ ਹੋਏ ਆ, ਇਹਨਾਂ ਨੇ ਵੀ ਪੜ੍ਹੇ। ਅਸੀਂ ਉਹ ਉਹਨੂੰ ਪੁੱਛਿਆ ਢਾਬੇ ਵਾਲੇ ਜਿਹੜਾ ਮੁੰਡਾ ਚਾਹ ਪੀਂਦਾ ਸੀ, ਅਸੀਂ ਕਿਹਾ ਪਾਤਰ ਸਾਹਿਬ ਦੇ ਸ਼ੇਅਰ। ਕਹਿੰਦਾ ਜੀ ਸਾਡੇ ਜਿਹੜੇ ਮਾਲਕ ਆ ਨਾ ਉਹ ਪਾਤਰ ਸਾਹਿਬ ਦੇ ਬਹੁਤ ਫੈਨ ਆ ਤੇ ਦੋ ਸ਼ੇਅਰ ਇੱਥੇ ਅਸੀਂ ਲਿਖ ਕੇ ਰੱਖੇ ਆ। ਮੈਂ ਕਿਹਾ ਪਾਤਰ ਸਾਹਿਬ ਨੂੰ ਮਿਲ ਕੇ ਜ਼ਰੂਰ ਜਾਈਏ ਆਪਾਂ। ਪਾਤਰ ਸਾਹਿਬ ਨੂੰ ਬੁਲਾਇਆ, ਮੈਂ ਕਿਹਾ ਜੀ ਸਰ ਤੁਸੀਂ ਆਹ ਕਿਤਾਬ ਉਹਨਾਂ ਨੂੰ ਦੇ ਦਿਓ, ਸੂਰਜ ਮੰਦਰ ਦੀਆਂ ਪੌੜੀਆਂ। ਮੈਂ ਕਿਹਾ ਸਰ ਉਹ ਇਹ ਵੀ ਪੜ੍ਹਨਗੇ। ਕਹਿੰਦੇ ਠੀਕ ਹੈ। ਉਹ ਬੰਦਾ ਬਾਹਰ ਆਇਆ ਤੇ ਪਾਤਰ ਸਾਹਿਬ, ਮੈਂ ਉਹਨੂੰ ਦੱਸਿਆ, ਡਰਾਈਵਰ ਨੇ ਦੱਸਤਾ ਬਿੰਦਰ ਨੇ, ਕਹਿੰਦਾ ਇਹ ਪਾਤਰ ਸਾਹਿਬ ਆ ਜਿਨ੍ਹਾਂ ਦੇ ਤੁਸੀਂ ਸ਼ੇਅਰ ਲਿਖੇ ਆ। ਤੇ ਜਦੋਂ ਉਹਨੂੰ ਕਿਤਾਬ ਦੇਣ ਲੱਗੇ, ਕਹਿੰਦਾ ਸਾਰੇ ਕਿਤਾਬ ਮੇਰੀ ਸ਼ੁਰੂ ਕੀਤੀ ਵੀ ਆ ਪੜ੍ਹਨੀ, ਮੇਰੇ ਕੋਲੇ ਪਹਿਲਾਂ ਹੀ ਹੈਗੀ ਆ। ਮਤਲਬ ਉਹ ਢਾਬੇ ਵਾਲਾ ਵੀ ਪਾਤਰ ਸਾਹਿਬ ਦਾ ਫੈਨ ਸੀ ਔਰ ਪੜ੍ਹਦਾ ਸੀ। ਸਕੂਲ ਦੇ ਵਿਦਿਆਰਥੀਆਂ ਤੇ, ਕਿਉਂਕਿ ਮੈਂ ਕਈ ਵਾਰੀ ਇਸ ਗੱਲ ਦਾ ਫਾਇਦਾ ਪਾਤਰ ਸਾਹਿਬ ਤੋਂ ਲੈ ਲੈਂਦਾ ਸੀ ਕਿ ਮੇਰੇ ਅਧਿਆਪਕ ਰਹੇ ਆ, ਮੈਂ ਉਹਨਾਂ ਨੂੰ ਬਹੁਤ ਸਾਰੇ ਯੂਥ ਫੈਸਟੀਵਲਾਂ ਤੇ ਲੈ ਕੇ ਗਿਆ। ਜਿੰਨੇ ਬੱਚਿਆਂ ਦੇ ਸਿਰ ਤੇ ਹੱਥ ਪਾਤਰ ਸਾਹਿਬ ਰੱਖਦੇ ਸੀ, ਸਾਡਾ ਕੋਈ ਲੇਖਕ ਮੈਂ ਅੱਜ ਤੱਕ ਨਹੀਂ ਰੱਖਦਾ ਦੇਖਿਆ। ਹਜ਼ਾਰਾਂ ਉਹਨਾਂ ਨੇ ਸਾਡੇ ਜਿਹੜੇ ਪੈਦਾ ਕਰਤੇ ਸ਼ਾਇਰ ਲਿਖਣ ਵਾਲੇ, ਸਿਰਫ ਸ਼ਾਬਾਸ਼ੀ ਦੇ ਕੇ, ਕਦੇ ਕਿਸੇ ਨੂੰ ਮਾੜਾ ਨਹੀਂ ਸੀ ਕਹਿੰਦੇ ਵੀ ਤੂੰ ਮਾੜਾ ਲਿਖਿਆ। ਬਹੁਤ ਬੱਚੇ ਉਹਨਾਂ ਨੂੰ ਲਿਆ ਕੇ ਦਿਖਾ ਦਿੰਦੇ ਸੀ। ਇੱਕ ਵਾਰੀ ਅਸੀਂ ਲੁਧਿਆਣੇ ਤੋਂ ਆ ਰਹੇ ਸੀਗੇ ਚੰਡੀਗੜ੍ਹ, ਤੇ ਪਾਤਰ ਸਾਹਿਬ ਫੇਸਬੁੱਕ ਬਹੁਤ ਦੇਖਦੇ ਸੀ।
ਤੇ ਉਹ ਦੇਖਦੇ ਸੀ ਉੱਥੇ ਇੱਕ ਨਿੱਕੀ ਜਿਹੀ ਕੁੜੀ ਨੇ ਹੀਰ ਲਿਖ ਕੇ ਪਾਤੀ, ਰੀਲ ਉਹਦੀ ਪਾਤੀ। ਤੇ ਪਾਤਰ ਸਾਹਿਬ ਕਹਿੰਦੇ, ਯਾਰ ਇਹ ਨਿਰਮਲ ਕਿੰਨੀ ਸੋਹਣੀ ਹੀਰ ਗਾ ਰਹੀ ਹੈ ਕੁੜੀ, ਇਹਦਾ ਮਤਲਬ ਕਾਲਜਾਂ ਦੇ ਮੁੰਡੇ ਕੁੜੀਆਂ ਹਜੇ ਜਿਹੜੇ ਇਸ ਤਰ੍ਹਾਂ ਦੇ ਗਾਣੇ, ਇਸ ਤਰ੍ਹਾਂ ਦੀਆਂ ਜਿਹੜੀਆਂ ਗਥਾਵਾਂ ਵੀ ਗਾਉਂਦੇ ਆ, ਤੇ ਆਪਾਂ ਅਗਲੇ ਦਿਨਾਂ ਦੇ ਵਿੱਚ ਵਾਰਿਸ ਸ਼ਾਹ ਦੀ ਸ਼ਤਾਬਦੀ ਮਨਾਉਣੀ ਆ, ਆਪਾਂ ਹੀਰ ਗਵਾਈਏ। ਮੇਰੀ ਨਾ ਡਿਊਟੀ ਲਾਤੀ ਕਿ ਕਾਲਜਾਂ ਦੇ ਵਿੱਚੋਂ ਮੁੰਡੇ ਕੁੜੀਆਂ ਤੂੰ ਇਕੱਠੇ ਕਰ। ਸੌ ਤੋਂ ਵੱਧ ਮੁੰਡੇ ਕੁੜੀਆਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਹੀਰ ਦੀ, ਬਹੁਤ ਸੈਂਸਿਟਿਵ। ਅਠਾਰਾਂ ਬੱਚਿਆਂ ਨੂੰ ਇੱਥੇ ਇਸ ਸਟੇਜ ਤੋਂ ਪਾਤਰ ਸਾਹਿਬ ਨੇ ਸੁਣਿਆ, ਸ਼ਾਬਾਸ਼ ਦਿੱਤੀ ਔਰ ਜਸਵੀਰ ਜੱਸੀ ਨੂੰ ਬੁਲਾ ਕੇ ਉਹਨਾਂ ਨੂੰ ਸੁਣਾਇਆ। ਮੈਂ ਇਸ ਗੱਲ ਦੀ ਗਰੰਟੀ ਕਰਦਾ ਕਿ ਉਹਨਾਂ ਦੇ ਵਿੱਚੋਂ ਅੱਠ ਦਸ ਬੱਚੇ ਜਿਹੜੇ ਉਹ ਚੰਗੇ ਉੱਚ ਕੋਟੀ ਦੇ ਜਿਹੜੇ ਆ ਉਹ ਗਾਇਕ ਬਣ ਜਾਣਗੇ। ਮਤਲਬ ਇਸ ਤਰ੍ਹਾਂ ਦਾ ਉਹਨਾਂ ਦਾ ਸੀਗਾ। ਆਉਣ ਵਾਲੇ ਦਿਨਾਂ ਦੇ ਵਿੱਚ ਪਾਤਰ ਸਾਹਿਬ ਦੀ ਸ਼ਾਇਰੀ ਦੀ ਗੱਲ ਰਹਿਣੀ ਆ ਸਾਡੇ 'ਚ। ਬਹੁਤ ਸਾਰੇ ਆਲੋਚਕਾਂ ਨੇ ਉਹਨਾਂ ਦੀ ਸ਼ਾਇਰੀ ਨੂੰ ਬਹੁਤ ਸ਼ਿਕਾਰ ਕੇ ਪੇਸ਼ ਕਰ ਦੇਣਾ ਕਿਉਂਕਿ ਉੱਚ ਕੋਟੀ ਦੇ ਸ਼ਾਇਰ ਸੀਗੇ, ਲੇਕਿਨ ਇਸ ਗੱਲ ਦਾ ਘਾਟਾ ਬਹੁਤ ਹੋਊਗਾ ਕਿ ਸਾਡੇ ਕੋਲੇ ਬੱਚਿਆਂ ਦੇ ਸਿਰ ਤੇ ਹੱਥ ਰੱਖਣ ਵਾਲਾ ਉਹ ਸ਼ਖਸ ਨਹੀਂ ਰਿਹਾ ਜਿਹੜਾ ਬੱਚਿਆਂ ਨੂੰ ਕਹਿੰਦਾ ਸੀ ਤੁਸੀਂ ਉੱਠੋ। ਨੂੰ ਬਹੁਤ ਸਾਰੇ ਕਹਿੰਦੇ ਸੀ ਕਿ ਪਾਤਰ ਯਾਰ ਤੂੰ ਉੱਥੇ ਕੀ ਸਕੂਲ ਦੇ ਫੰਕਸ਼ਨ ਤੇ ਤੂੰ ਕੀ ਕਰੇਗਾ ਜਾ ਕੇ? ਉਹ ਕਹਿੰਦਾ ਸੀ ਜੇ ਦਰਿਆਵਾਂ ਦਾ ਪਾਣੀ ਬੀਆਂ ਨੂੰ ਨਾ ਲੱਗੂਗਾ ਤਾਂ ਪੁੰਗਰਨਗੇ ਕਿਵੇਂ? ਜਿਸ ਤਰ੍ਹਾਂ ਪਾਤਰ ਸਾਹਿਬ ਦੀ ਡੈਥ ਹੋਈ ਆ ਗਿਆਰਾਂ ਤਰੀਕ ਨੂੰ, ਉਸ ਦਿਨ ਉਹਨਾਂ ਨੇ ਲੁਧਿਆਣਾ ਦੇ ਬੀਸੀਐਮ ਸਕੂਲ ਦੇ ਵਿੱਚ ਬੱਚਿਆਂ ਨੂੰ ਸੰਬੋਧਨ ਕਰਨ ਜਾਣਾ ਸੀ। ਇਹ ਕਮਿਟਮੈਂਟ ਸੀ ਉਹਨਾਂ ਦੀ, ਮਤਲਬ ਇਸ ਤਰ੍ਹਾਂ ਦੀ। ਪਾਤਰ ਸਾਹਿਬ ਹਰ ਗੱਲ ਨੂੰ ਸ਼ਾਇਰੀ ਦੇ ਨਾਲ ਜੋੜ ਕੇ ਪੇਸ਼ ਕਰਦੇ ਸੀ ਤੇ ਮੈਨੂੰ ਉਹਨਾਂ ਦੀਆਂ ਉਹ ਗੱਲਾਂ ਵੀ ਹਮੇਸ਼ਾ ਯਾਦ ਆ। ਇੱਕ ਦਿਨ ਮੈਨੂੰ ਘਰੋਂ ਲੈਣ ਆ ਗਏ ਤੇ ਮੈਂ ਮੈਂ ਉੱਪਰ ਰਹਿਣਾ ਫਸਟ ਫਲੋਰ ਤੇ, ਮੈਨੂੰ ਕਹਿੰਦੇ ਆ ਜਾ ਥੱਲੇ। ਮੈਂ ਕਿਹਾ ਜੀ ਮੈਂ ਇੱਕ ਮਿੰਟ 'ਚ ਆ ਗਿਆ, ਪਰ ਮੈਂ ਰੋਟੀ ਖਾਂਦਾ ਖਾਂਦਾ ਲੇਟ ਹੋ ਗਿਆ ਤੇ ਇੱਥੇ ਫੰਕਸ਼ਨ ਸੀਗਾ, ਚੰਡੀਗੜ੍ਹ ਪਹੁੰਚਣਾ ਸੀ, ਤੇ ਮੈਂ ਪੰਜ ਸੱਤ ਮਿੰਟ ਜਦੋਂ ਲੇਟ ਆਇਆ ਤਾਂ ਪਾਤਰ ਸਾਹਿਬ ਮਤਲਬ ਦੁਵਿਧਾ ਦੇ ਵਿੱਚ ਸੀ ਵੀ ਮੈਂ ਇਹਨੂੰ ਝਿੜਕਾਂ, ਇਹਨੂੰ ਕੀ ਕਰਾਂ। ਐਂ ਕਰਦੇ ਹੁੰਦੇ ਸੀ ਜਦੋਂ ਉਹਨਾਂ ਨੇ ਮਤਲਬ ਫੈਸਲਾ ਕਰਨਾ ਹੁੰਦਾ ਸੀ ਕੋਈ, ਤੇ ਮੈਨੂੰ ਵੀ ਪਤਾ ਸੀਗਾ ਵੀ ਪਾਤਰ ਸਾਹਿਬ ਗੁੱਸੇ ਆ, ਤੇ ਮੈਂ ਗੱਲ ਨੂੰ ਟਾਲਣ ਦੀ ਬਜਾਏ ਮਤਲਬ ਥੋੜਾ ਜਿਹਾ ਉਧਰ ਨੂੰ ਡਰਾਮੇ ਵਾਲਾ, ਮੈਂ ਕਿਹਾ ਸਰ ਵੀ ਐਂ ਹੋਇਆ ਵੀ ਘਰ ਵਾਲੀ ਮੇਰੀ ਰੋਟੀ ਬਣਾਉਂਦੀ ਸੀਗੀ ਜੀ, ਤੇ ਉਹ ਐਤਵਾਰ ਦਾ ਦਿਨ ਹੈ ਜੀ, ਸਵੇਰੇ ਸਵੇਰੇ ਸੀਰੀਅਲ ਚੱਲਦਾ ਇੱਕ ਪਾਕਿਸਤਾਨ ਦਾ, ਤੇ ਉਹ ਵੀ ਲਾ ਕੇ ਬਹਿ ਗਈ ਰਸੋਈ ਦੇ ਵਿੱਚ। ਮੈਂ ਕਿਹਾ ਨਾਲ ਹੀ, ਤੇ ਉਹ ਨਾਲ ਉਹਦੇ ਉਹ ਲੇਟ ਹੋ ਗਈ ਜੀ, ਮੈਂ ਕਿਹਾ ਬਹੁਤ ਜ਼ਿਆਦਾ। ਤੇ ਮੈਨੂੰ ਕਹਿੰਦੇ ਤੂੰ ਕਹਿਣਾ ਸੀਗਾ ਵੀ ਰੋਟੀ ਜਲਦੀ ਬਣਾ ਦੇ। ਮੈਂ ਕਿਹਾ ਜੀ ਉਹਨਾਂ ਜਿਹੜਾ ਪਾਕਿਸਤਾਨ ਦਾ ਸੀਰੀਅਲ ਨਾ, ਉਹਦੇ ਨਾਲ ਉਹ ਗੁਣਗੁਣਾਉਂਦੀ ਜਿਹੀ ਰਹਿੰਦੀ ਆ, ਤੇ ਮੈਂ ਜੇ ਉਹਨੂੰ ਕਹਿੰਦਾ ਤਾਂ ਡਿਸਟਰਬ ਹੋਣਾ ਸੀ, ਮੈਂ ਤਾਂ ਕਰਕੇ ਨਹੀਂ ਕਿਹਾ। ਕਹਿੰਦਾ ਤੂੰ ਸੱਚ ਦੱਸ ਵੀ ਉਹ ਗੁਣਗੁਣਾਉਂਦੀ ਸੀ ਜਾਂ ਤੇਰੇ ਨਾਲ ਲੜਦੀ ਸੀ? ਮੈਂ ਕਿਹਾ ਨਹੀਂ ਸਰ, ਲੜਦੀ ਲੜਦੀ ਨਹੀਂ ਸੀ, ਮਤਲਬ ਗੁਣਗੁਣਾਉਂਦੀ ਸੀਗੀ। ਮੇਰੇ ਮੋਢੇ ਤੇ ਹੱਥ ਰੱਖ ਕੇ ਕਹਿੰਦੇ ਫੇਰ ਤੂੰ ਕਾਮਯਾਬ ਹੈ। ਮੈਂ ਕਿਹਾ ਕਿਵੇਂ ਸਰ? ਕਹਿੰਦੇ ਤੂੰ ਸ਼ੇਅਰ ਸੁਣ ਮੇਰਾ ਕਿ ਆਉਂਦੀ ਹੈ ਜੇਕਰ ਰਸੋਈ ਚੋਂ ਗਾਉਣ ਦੀ ਆਵਾਜ਼ ਤਾਂ ਸਮਝ ਲਾ ਸੁਰ ਹੈ ਤੇਰੀ ਜ਼ਿੰਦਗੀ ਦਾ ਸਾਜ਼। ਬਹੁਤ।